ਅੱਜ ਅਸੀਂ ਪਹੁੰਚੇ ਹਾਂ ਜੇਜੋ ਦੇ ਰੇਲਵੇ ਸਟੇਸ਼ਨ ਦੇ ਉੱਤੇ। ਆਓ ਤੁਹਾਨੂੰ ਦਿਖਾਉਂਦੇ ਹਾਂ ਜੇਜੋ ਦਾ ਰੇਲਵੇ ਸਟੇਸ਼ਨ, ਜੋ ਲੋਕਡਾਊਨ ਤੋਂ ਵਿੱਚ ਬੰਦ ਹੋਇਆ ਹੈ। ਦੇਖ ਲਓ, ਅੱਜ ਵੀ ਬਹੁਤ ਵਧੀਆ ਆ, ਸਾਫ ਸੁਥਰਾ ਆ। ਅਜੇ ਵੀ ਲੋਕੀ ਆ ਜਿਹੜੇ ਨਾ ਇੱਥੇ ਆ ਰਹੇ ਆ, ਉਹ ਬੰਦ ਦੇਖ ਕੇ ਜਾ ਰਹੇ ਮੁੜ ਕੇ। ਦੇਖ ਲਓ, ਤੁਸੀਂ ਦੇਖ ਸਕਦੇ ਆ, ਬਹੁਤ ਵਧੀਆ ਸ਼ੈੱਡ ਵੀ ਬਣੀ ਹੋਆ, ਦੋ ਲਾਈਨਾਂ ਆ। ਬੈਠਣ ਵਾਸਤੇ ਕੁਰਸੀਆਂ ਵੀ ਬਹੁਤ ਲੱਗੀਆਂ ਆ। ਸਭ ਕੁਛ ਹੈਗਾ, ਵਧੀਆ ਬਣਿਆ। ਲਓ ਜੀ, ਬਿਲਕੁਲ ਸਾਫ ਸੁਥਰਾ ਆ। ਦਰਖਤ ਲੱਗੇ ਹੋਏ ਆ। ਬਿਲਕੁਲ ਓਕੇ ਆ ਜੀ। ਟ੍ਰੇਨ ਜਿਹੜੀ ਆ ਇੱਥੋਂ ਜੇਜੋ ਤੋਂ ਰਾਹੋਂ, ਰਾਹੋਂ ਤੋਂ ਜਲੰਧਰ, ਇੱਦਾਂ ਹੀ ਜਲੰਧਰੋਂ ਫੇਰ ਰਾਹੋਂ, ਫੇਰ ਜੇਜੋ, ਇੱਦਾਂ ਹੀ ਇਹ ਟ੍ਰੇਨ ਆਉਂਦੀ ਸੀ ਤੇ 200-250 ਕਹਿੰਦੇ ਯਾਤਰੀ ਆ ਸਫ਼ਰ ਕਰਦੇ ਸੀ ਇੱਥੇ ਜੇਜੋ ਦੁਆਬਾ। ਜੇਜੋ ਰੇਲਵੇ ਸਟੇਸ਼ਨ ਤੇ ਇੱਕ ਰਾਮ ਦੀ ਹੱਟੀ ਆ, ਜਿੱਥੇ ਚਾਹ ਦੇ ਨਾਲ ਪੇੜੇ ਵੀ ਮਿਲਦੇ ਆ। ਬਹੁਤ ਜ਼ਿਆਦਾ ਮਸ਼ਹੂਰ ਆ, ਦੂਰ ਦੂਰ ਤੱਕ ਜਾਂਦੇ ਆ। ਇਹਨਾਂ ਨਾਲ ਵੀ ਗੱਲਬਾਤ ਕਰਦੇ ਆ ਤੇ ਮਿਲਦੇ ਇਹਨਾਂ ਨੂੰ ਵੀ, ਤੁਹਾਨੂੰ ਦਿਖਾਲਦੇ ਆ ਪੇੜੇ ਜੋ ਜ਼ਿਆਦਾ ਮਸ਼ਹੂਰ ਆ ਇੱਥੇ ਦੇ। ਇੱਥੋਂ ਦੇ ਦੁਕਾਨਦਾਰ ਨਾਲ ਵੀ ਆਪਾਂ ਦੇਖਦੇ ਹਾਂ, ਪੁੱਛਦੇ ਹਾਂ। ਅਸੀਂ ਵੀ ਚਾਹ ਪੀਣ ਆਏ ਆ ਇੱਥੇ।
ਜੇਜੋ ਸਟੇਸ਼ਨ ਦੇ ਵਿੱਚ 1984 ਤੋਂ ਪਹਿਲਾਂ 400-500 ਬੰਦਾ ਕੰਮ ਕਰਦਾ ਸੀ, ਜਿਨ੍ਹਾਂ ਨੂੰ ਰੋਜ਼ਗਾਰ ਮਿਲਿਆ ਸੀ। ਪੱਥਰ ਇੱਥੇ ਟੁੱਟਦਾ ਸੀ। ਆਦਮਪੁਰ ਦਾ ਹਵਾਈ ਅੱਡਾ ਇਸ ਪੱਥਰ ਤੋਂ ਬਣਿਆ। ਗੋਪਾਲ ਪੇਪਰ ਮਿਲ ਜਗਾਧਰੀ ਇੱਥੋਂ ਖੜ ਜਾਂਦੀ ਸੀ, 72 ਗੱਡੀਆਂ ਰੋਜ਼ ਲੱਗਦੀਆਂ ਸੀ। ਯੂਪੀ ਨੂੰ ਬਗੜ ਦਾ ਕਾਰੋਬਾਰ ਚੱਲਦਾ ਸੀ। ਊਂਟ, ਖੱਚਰਾਂ, ਘੋੜੇ, ਗੱਡੇ, ਉਹਨਾਂ ਪਰ ਮਾਲ ਆਉਂਦਾ ਸੀ ਤੇ ਅੱਗੇ ਜਾਂਦਾ, ਰੇਲ ਗੱਡੀ 'ਚ ਭਰ ਕੇ ਜਾਂਦਾ ਸੀ। ਹਿਮਾਚਲ ਦਾ ਸਾਰਾ ਅੰਬ ਰੇਲ ਗੱਡੀ ਦੁਆਰਾ ਜਲੰਧਰ ਨੂੰ, ਫਗਵਾੜਾ, ਬੰਗਾ, ਇੱਥੇ ਸਪਲਾਈ ਹੁੰਦਾ ਸੀ। ਹੁਣ ਜਿਹੜਾ ਇਸ ਵੇਲੇ ਉਜਾੜ ਪਿਆ ਆ।
ਅਸੀਂ ਇਹ ਚਾਹੁੰਦੇ ਹਾਂ ਕਿ ਇਸ ਸਟੇਸ਼ਨ ਦੀ ਫਿਰ ਡਿਵੈਲਪਮੈਂਟ ਹੋਵੇ। ਹਿਮਾਚਲ ਸਰਕਾਰ ਚਾਹੇ ਤਾਂ ਸਟੇਸ਼ਨ ਦੀ ਲਾਈਨ ਨੂੰ ਅੱਗੇ ਲੈ ਕੇ ਇਹਦਾ ਵੀ ਹੋਰ ਡਿਵੈਲਪਮੈਂਟ ਕਰ ਸਕਦੀ ਹੈ, ਜੇ ਰਲ ਕੇ ਕੰਮ ਕਰਨ। ਇੱਥੋਂ 4-5 ਕਿਲੋਮੀਟਰ ਤੇ ਇੱਕ ਨਵਾਂ ਪ੍ਰੋਗਰਾਮ ਬਣ ਰਿਹਾ, ਇਹ ਬਣ ਰਿਹਾ ਉਹ ਡਰੱਗ ਫਾਰਮ, ਜੇ ਉਹ ਵੀ ਰਲ ਕੇ ਕਰ ਦੇਣ ਤਾਂ ਕਿਤੇ ਹੋਰ ਵਧੀਆ।
ਡਰੱਗ ਪਾਰਕ।
ਡਰੱਗ ਪਾਰਕ ਜੀ, ਦਵਾਈਆਂ ਦੀ ਫੈਕਟਰੀ ਕਹਿੰਦੇ ਲੱਗ ਰਹੀ ਆ, ਤੇ ਉਹ ਵੀ ਨਾਲ ਰਲ ਕੇ ਸਹਿਮਤ ਹੋਣ ਤਾਂ ਹੋਰ ਵੀ ਹੋਣ।
ਹਾਂਜੀ।
ਮੁਕੇਸ਼ ਅਗਨੀਹੋਤਰੀ ਨੂੰ ਅੱਜ ਕੀ ਹਦਾਇਤ ਕੀਤੀ ਜਾਂਦੀ ਕਿ ਇਹਨੂੰ ਚਾਲੂ ਕਰਕੇ ਦੁਬਾਰਾ ਆਪਣਾ ਕਰੇ, ਜਦ ਕਿ ਆਦਮਪੁਰ ਦਾ ਹਵਾਈ ਅੱਡਾ ਤੇ ਰੇਲਵੇ ਸਟੇਸ਼ਨ ਜੇਜੋਂ ਦਾ ਉਹਦੇ ਨਾਲ ਅਟੈਚ ਹੈ। ਮੈਂ ਇੰਨਾ ਹੀ ਕਹਿਣਾ ਚਾਹੁੰਦਾ। ਬਜ਼ੁਰਗਾਂ ਦੇ ਵੇਲੇ ਦੇ ਘੱਟੋ ਘੱਟ 50-60 ਸਾਲ ਪੁਰਾਣੀ ਹੈ, ਐਦਾਂ ਹੀ ਇਹ ਰੀਤ ਚੱਲੀ ਜਾਂਦੀ, ਸਾਡੀ 30 ਪੀੜ੍ਹੀ ਦੁਕਾਨਦਾਰੀ ਤੇ ਹੋ ਗਈ। ਹਾਂ, ਉਸ ਵੇਲੇ ਪਾਣੀ ਨਵੇਂ ਸ਼ਹਿਰ ਤੋਂ ਆਉਂਦਾ ਸੀ, ਜਿਸ ਵੇਲੇ ਭਰੇ ਜਾਂਦੇ ਸੀ ਪੀਪਿਆਂ ਦੇ ਮਹਿੰਗਿਆਂ ਨਾਲ ਢੋ ਕੇ ਪਾਏ ਜਾਂਦੇ ਸੀ।
ਹਾਂਜੀ।
ਚਲੋ ਹੁਣ ਤਾਂ ਗੌਰਮੈਂਟ ਦੀ ਸਹਾਇਤਾ ਨਾਲ ਟਿਊਬਵੈੱਲ ਲੱਗ ਗਏ ਆ ਤੇ ਪਾਣੀ ਆ ਗਿਆ। ਉਸ ਵੇਲੇ ਪਾਣੀ ਦੀ ਬਹੁਤ ਤੰਗੀ ਸੀ, ਅੱਜ ਤੋਂ 30-40 ਸਾਲ ਪਹਿਲਾਂ। ਸਾਡੇ ਬਜ਼ੁਰਗਾਂ ਦੀ ਨਿਸ਼ਾਨੀ ਆ। ਘੱਟੋ ਘੱਟ ਇਹ 2 ਕਰੋੜ ਰੁਪਏ ਦੀ ਚਾਹ ਆਪਣੇ ਹੱਥ ਦੇ ਰਸਤੇ ਵਿੱਚ ਹੀ ਲੰਘਾ ਚੁੱਕਾ ਹੈ। 30 ਪੀੜ੍ਹੀ ਚੱਲ ਪਈ ਹੈ, ਚਮਚੇ ਉਹੀ ਦਾ ਉਹੀ ਹੈ।
ਕਿੰਨਾ ਸਮਾਂ ਹੋ ਚੁੱਕਾ ਇਹਨੂੰ?
ਇਹਨੂੰ 80 ਸਾਲ ਹੋ ਗਏ ਜੀ ਚਮਚੇ ਨੂੰ, ਬਜ਼ੁਰਗਾਂ ਦੇ ਟਾਈਮ ਦਾ।
ਇਹ ਬਹੁਤ ਅੱਛਾ ਜੀ।
ਹਾਂ, ਜਦ ਦੀ ਦੁਕਾਨ ਹੈ ਜਦ ਦਾ ਹੀ ਚਮਚਾ ਹੈ।
ਦੁਕਾਨ ਨੂੰ ਕਿੰਨੇ ਸਾਲ ਹੋ ਗਏ ਜੀ?
ਦੁਕਾਨ 1945 ਦੀ ਸਮਝੋ, 80 ਸਾਲ ਹੋ ਗਏ।
ਅੱਛਾ ਜੀ।
ਹਾਂ, ਬਜ਼ੁਰਗ ਆਏ ਸੀ, ਹੁਣ ਬਜ਼ੁਰਗਾਂ ਦੇ ਬਾਅਦ ਅਸੀਂ ਸਾਤੇ ਹੋ ਗਏ, ਸਾਡੀ ਔਲਾਦ, 30 ਪੀੜ੍ਹੀ ਚੱਲ ਪਈ ਹੈ।
ਜਾਣੀ ਹੁਣ ਠੀਕ ਹੈ। ਅਤੇ ਜੇ ਉਹ ਇੱਥੇ ਦੇ ਪੇੜੇ ਆ, ਉਹ ਵੀ ਕਹਿੰਦੇ ਬਹੁਤ ਜ਼ਿਆਦਾ।
ਹਾਂ, ਪੇੜੇ ਬਹੁਤ ਫੇਮਸ ਹੈ ਜੀ, ਫੋਰਨ ਕੰਟਰੀ ਨੂੰ ਬਹੁਤ ਜਾਂਦੇ ਆ, ਲੋਕ ਬਹੁਤ ਪਸੰਦ ਕਰਦੇ ਆ। ਸ਼ੁੱਧ ਔਰ ਅੱਛੇ ਦੁੱਧ ਦੇ ਬਣਾਏ ਜਾਂਦੇ ਆ ਤੇ ਜਿਹੜੇ ਹਰੇਕ ਦੇ ਮਨ ਭਾਉਂਦੇ ਨੇ। ਅਮਰੀਕਾ, ਇੰਗਲੈਂਡ, ਕੈਨੇਡਾ, ਫਰਾਂਸ, ਜ਼ਰੂਰ ਕੋਈ ਵੀ ਐਸਾ ਦੇਸ਼ ਨਹੀਂ ਜਿੱਥੇ ਨਹੀਂ ਗਏ, ਅਸੀਂ ਨਹੀਂ ਭੇਜੇ।
ਠੀਕ ਹੈ ਜੀ।
ਲਓ ਜੀ, ਇਹ ਜਿਹੜਾ ਪੇੜਾ ਦੁੱਧ ਦਾ, ਦੁੱਧ ਤੋਂ ਬਾਅਦ ਇਹ ਰਾਬੜੀ ਤਿਆਰ ਹੋ ਗਈ ਹੈ। ਇਹਨੂੰ ਫਿਰ ਅਸੀਂ ਪੇੜੇ ਕਾੜ ਕੇ ਤਿਆਰ ਕੀਤਾ ਜਾਂਦਾ, ਇਹਦੇ 'ਚ ਫਿਰ ਮਿੱਠਾ ਰਲਾ ਕੇ ਵੱਟੇ ਜਾਂਦੇ ਆ। ਤੇ ਜਿਹੜੀ ਪੇੜੇ ਆ ਫੋਰਨ ਕੰਟਰੀ ਨੂੰ ਜਾਂਦੇ ਆ ਤੇ ਇਹਨਾਂ ਦੀ ਬਹੁਤ ਡਿਮਾਂਡ ਰਹਿੰਦੀ ਹੈ ਬਾਹਰ, ਲੋਕ ਖੁਸ਼ ਹੋ ਕੇ ਖਾਂਦੇ ਆ। ਸਾਡੇ ਏਰੀਏ ਦੇ ਵਿੱਚ ਇਹਦਾ ਦੁੱਧ ਆ ਬਹੁਤ ਫੇਮਸ ਆ। ਪਹਿਲਾਂ ਬੱਕਰੀਆਂ ਦੁੱਧ ਆਉਂਦਾ ਹੁੰਦਾ ਸੀ, ਹੁਣ ਬੱਕਰੀਆਂ ਦਾ ਤਾਂ ਗਾਇਬ ਹੀ ਹੋ ਗਿਆ। ਲੋਕ ਦਵਾਈ ਖਾਣ ਨੂੰ ਨਹੀਂ ਮਿਲਦਾ, ਜਿਹਦੇ ਸੈੱਲ ਘਟਦੇ ਆ, 600 ਰੁਪਏ ਕਿਲੋ ਵਿਕ ਰਿਹਾ। ਹੁਣ ਤਾਂ ਮੱਝਾਂ ਦੇ ਦੁੱਧ ਦਾ ਪ੍ਰੋਗਰਾਮ ਚੱਲਦਾ ਜੀ।
ਇਹ ਕਿੰਨੇ ਕਿੱਲੋ ਤੋਂ ਇਹ ਤਿਆਰ?
ਇਹ 5 ਕਿਲੋ ਤੋਂ 1 ਕਿਲੋ ਤਿਆਰ ਹੁੰਦਾ ਜੀ, 5 ਕਿਲੋ ਦੁੱਧ ਤੇ 1 ਕਿਲੋ ਪੇੜੇ।
ਹੋਰ ਕੀ ਕੀ ਪਾਇਆ ਜਾਂਦਾ ਇਹ 'ਚ?
ਹੋਰ ਇਹਦੇ ਵਿੱਚ ਜੀ ਬਸ ਚੀਨੀ ਪੈਂਦੀ ਹੈ, ਮਿੱਠਾ ਬੂਰਾ ਪੈਂਦਾ ਹੈ, ਬਸ ਦੋ ਹੀ ਚੀਜ਼ਾਂ ਨਾਲ ਤਿਆਰ ਕੀਤੇ ਜਾਂਦੇ, ਹੋਰ ਕੁਛ ਨਹੀਂ।
ਠੀਕ ਹੈ।
ਇਹੀ ਫੇਮਸ ਹੈ ਜੇਜੋਂ ਦੇ ਵਿੱਚ, ਪੇੜਿਆਂ ਦੇ ਨਾਲ ਹੀ ਜੇਜੋਂ ਫੇਮਸ।